ਸੋ ਅੱਜ Vicky ਵੀ ਘਰ ਆ।
ਅੱਜ ਅਸੀਂ ਸਾਰੇ ਘਰ, ਅੱਜ ਅਸੀਂ ਕਿਤੇ ਨਹੀਂ ਜਾਣਾ।
ਹਮ ਵਿਵਾਨ
ਹੋਈ ਆ ਰੂਫ ਇਹ ਕਾਫੀ ਖਰਾਬ ਹੋਈ ਸੀ, ਬਲੈਕ ਹੋ ਗਈ ਸੀ ਤੇ ਥੋੜੀ ਕੱਪੜੇ ਨਾਲ ਸਾਫ਼ ਕੀਤੀ ਸੀ। ਇਹ ਨਾ ਯੂਕੇ ਦੇ ਵਿੱਚ
ਬਹੁਤ ਸੋਹਣੇ ਆ।
ਜੀ। ਹੁਣ ਭਾਜੀ ਨੇ ਫੜ ਲਿਆ ਆ ਰੋਲ।
ਰੋਲਰ ਵਾਲਾ ਮੂਵ ਕਦੇ ਨਹੀਂ ਹੁੰਦਾ ਪਿਆ। ਹਾਂ, ਹੁਣ ਹੋਇਆ।
ਪਹਿਲਾਂ Vicky ਨੇ ਆ ਕੀਤਾ ਇੰਨਾ ਕੁ ਤੇ ਕੁਰਸੀ ਪੂਰੀ ਸਫਾਈ ਹੋ ਰਹੀ ਆ। ਪੇਂਟ ਹੋ ਗਿਆ, ਇੱਕ ਕੋਟ ਵੱਜਾ ਹਲੇ।
ਹੈ।
Hey everyone and Sat Shri Akal.
Sat Sri Akal ਵਿਵਾਨ, Sat Sri Akal.
Welcome back to our new vlog. ਅੱਜ ਹੈਗਾ ਸੰਡੇ, ਸੋ ਅੱਜ Vicky ਵੀ ਘਰ ਆ।
ਅੱਜ ਅਸੀਂ ਸਾਰੇ ਘਰ, ਅੱਜ ਅਸੀਂ ਕਿਤੇ ਨਹੀਂ ਜਾਣਾ।
ਹਮ ਵਿਵਾਨ ਕਿੱਦਾਂ ਦੇਖਣ ਦਿਆ ਮਾਮੂ ਜਾ ਆ ਗਿਆ ਆ ਗਿਆ। ਸੋ ਅੱਜ ਸੰਡੇ ਆ, ਚਾਹ ਵਗੈਰਾ ਅਸੀਂ ਪੀ ਲਈ ਆ। ਅੱਜ ਲੇਟ ਹੀ ਉੱਠੇ, ਗਿਆਰਾਂ ਕੁ ਵਜੇ ਨਾ। ਬ੍ਰੇਕਫਾਸਟ ਅਸੀਂ ਕਰ ਲਿਆ, ਸਾਢੇ ਗਿਆਰਾਂ ਹੋਏ ਆ। ਹੁਣ ਮੈਂ ਕਰੂੰਗੀ ਸਫਾਈ ਨੀਚੇ ਲਿਵਿੰਗ ਰੂਮ ਦੀ ਤੇ ਕਿਚਨ ਦੀ।
ਸੋ ਸਾਡੇ ਘਰੇ ਆ ਗਏ ਸੀ ਗੈਸਟ, Vicky ਦੇ ਫਰੈਂਡ ਸੀ, ਉਹਨਾਂ ਦੇ ਵਾਈਫ ਸੀ ਤੇ ਉਹਨਾਂ ਦੇ ਮਦਰ ਇਨ ਲਾਅ ਸੀ। ਆਂਟੀ ਇੰਡੀਆ ਤੋਂ ਆਏ ਸੀ। ਸੋ Vicky ਲੈ ਕੇ ਆਏ ਸੀ ਮਠਿਆਈ, ਚਾਕਲੇਟ ਬਰਫੀ ਤੇ ਗਜਰੇਲਾ। ਵਾਓ! ਨਾਲ ਲੈ ਕੇ ਆਏ ਸੀ ਗਰਮ ਗਰਮ ਸਮੋਸੇ। ਵਾਓ! ਲਓ ਜੀ, ਇੱਧਰ ਮੇਰੀ ਕੌਫੀ ਵੀ ਉਬਲ ਗਈ ਸੀ। ਕੌਫੀ ਰੱਖੀ ਹੋਈ ਸੀ, ਕੌਫੀ ਸਾਰੀ ਮੇਰੀ ਉਬਲ ਗਈ। ਚਲੋ ਕੋਈ ਗੱਲ ਨਹੀਂ। ਆਹ ਦੇਖੋ, ਸਾਰੀ ਰੂਫ ਤੇ ਵਾਲ ਜਿਹੜੀ ਖਰਾਬ ਹੋਈ ਹੈ। ਇੱਧਰੋਂ ਵਾਲ ਖਰਾਬ ਹੋਈ ਆ, ਰੂਫ ਇਹ ਕਾਫੀ ਖਰਾਬ ਹੋਈ ਸੀ, ਬਲੈਕ ਹੋ ਗਈ ਸੀ ਤੇ ਥੋੜੀ ਕੱਪੜੇ ਨਾਲ ਸਾਫ਼ ਕੀਤੀ ਸੀ। ਇਹ ਨਾ ਯੂਕੇ ਦੇ ਵਿੱਚ ਮੋਲਡ ਦੀ ਪ੍ਰੋਬਲਮ ਹੋ ਜਾਂਦੀ ਆ, ਵਿੰਟਰਸ ਦੇ ਵਿੱਚ ਮੋਲਡ ਦੀ ਪ੍ਰੋਬਲਮ ਹੋ ਜਾਂਦੀ ਆ ਤੇ ਜਿਹਦੇ ਨਾਲ ਉਹਨੇ ਜਿਹੜੀ ਸਹੀ ਨਹੀਂ ਹੁੰਦੀ ਆਪਣੀ ਹੈਲਥ ਲਈ ਵੀ। ਤੇ ਇਹ ਪਹਿਲਾਂ ਪ੍ਰੋਬਲਮ ਫਿਕਸ ਕਰਵਾਈ ਆ, ਫਿਰ ਹੁਣ ਇੱਥੇ ਪੇਂਟ ਕਰਨਾ। ਵਾਲ ਖਰਾਬ ਹੋਣ ਲੱਗ ਪਈ ਸੀ, ਜਿੱਦਾਂ ਫੰਗਸ ਨਹੀਂ ਲੱਗ ਜਾਂਦੀ, ਇਸ ਤਰ੍ਹਾਂ ਹੋਣ ਲੱਗ ਪਈ ਸੀ। ਹੁਣ Vicky ਇੱਥੇ ਪੇਂਟ ਕਰਨ ਲੱਗੇ ਆ ਤਾਂ ਕਿ ਫਿਰ ਇਹ ਸੈੱਟ ਹੋ ਜੂਗੀ। ਇੱਧਰ Vicky ਲੱਗੇ ਆ, ਇੱਧਰ ਇਹ ਲਿਆ ਆ ਪੇਂਟ।
ਸਫਾਈਆਂ।
ਨਾ ਨਾ, ਇਹ ਪੇਂਟ ਆ ਜਾਂ ਵਾਲ ਪੁੱਟੀ ਆ?
ਪੇਂਟ ਆ, paint, white paint,
White paint ਹੁਣ ਕਰਨ ਲੱਗੇ ਆ। ਇੱਧਰ ਸਮਾਨ ਚੱਕਣ ਡਏ ਆ।
ਇਹ ਗਰਮ ਤੇ ਠੰਡਾ ਹੋ ਗਿਆ।
ਹੂੰ
ਨਿਸ਼ਾ ਉੱਠ ਇੱਕ ਮਿੰਟ, ਗੱਤਾ ਤੈਨੂੰ ਕਰਾਂ, ਨਹੀਂ ਤਾਂ ਬੈੱਡ ਤੇ ਸਾਰਾ ਕੁਝ ਡਿੱਗਣਾ ਫਿਰ ਤੂੰ ਕਹਿਣਾ।
ਹਾਂ, ਮੇਰੇ ਕੋਲ ਹੋਰ ਵੀ ਪਹੁੰਚਦਾ।
ਤੇਰਾ ਤਾਂ ਪਹੁੰਚ ਹੀ ਜਾਣਾ।
ਆ ਕੀ ਸੀਗਾ? ਲਾਈਟ ਚੱਲ ਰਹੀ।
ਲੈ ਲੈਂਪ ਜਗਾ ਹੈ, ਲੈਂਪ।
ਲਓ ਜੀ, ਇੱਧਰ ਪਹਿਲਾਂ ਬਾਲ ਸਾਫ਼ ਕਰਨ ਲੱਗੇ। ਬਾਹਰ ਵੀ ਹਨੇਰਾ ਹੋ ਗਿਆ ਆ, ਪੌਣੇ ਛੇ ਹੀ ਹੋਏ ਹੱਲੇ, ਹਨੇਰਾ ਕਿੰਨਾ ਹੋ ਗਿਆ।
ਉਹ ਵਾਲੇ ਸਾਰੇ ਡਾਈਪਰ ਹੀ ਪਏ ਹੋਆ।
ਸੋ ਆਹ ਵਿਵਾਨ ਦੇ ਕੱਪੜੇ ਆਂਟੀ ਹੁਣੀ ਲੈ ਕੇ ਆਏ ਸੀ। ਆਹ ਹੈਗੀ ਇੱਕ ਜੈਕਟ ਜੀ, ਇੱਕ ਆਹ ਹੁੱਡੀ ਜਿਹੀ ਆ, ਇੱਕ ਆਹ ਹੁੱਡੀ ਆ, ਦੋ ਕੈਪ ਨਾਲ ਦੋ ਕੈਪਸ।
ਕੱਪੜਾ ਲੈ ਕੇ। ਮੰਮੀ ਪੁਰਾਣਾ ਕਿੱਦਾਂ ਹੋਏ?
ਕੈਪ ਬਹੁਤ ਸੋਹਣੀ ਆ ਨਾ, ਬਹੁਤ ਸੋਹਣੇ ਆ।
ਵਧੀਆ ਵਧੀਆ।
ਲਓ ਜੀ, ਇੱਧਰ ਪੇਂਟ ਪਾ ਲਿਆ ਡਸਟ ਪੈਨ 'ਚ।
ਪੇਂਟਰ ਆ ਚੁੱਕੇ ਨੇ।
ਲਓ, ਇਹ ਹੁਣ ਪੇਂਟ ਇੱਥੇ ਭਰਨਾ। ਸੋ ਮੈਂ ਤੇ ਵਿਵਾਨ ਉੱਧਰ ਦੂਸਰੇ ਰੂਮ 'ਚ ਚੱਲੇ ਆ,
ਇਹ ਨਹੀਂ ਕਰ ਹੋ ਦੱਸਦੀ ਨਹੀਂ ਮੈਂ ਕਰਦਾ।
ਕਿਉਂਕਿ ਵਿਵਾਨ ਵਾਸਤੇ ਸਹੀ ਨਹੀਂ ਹਨਾ। ਤੇ ਮੈਂ ਤੇ ਵਿਵਾਨ ਦੂਸਰੇ ਰੂਮ 'ਚ ਚੱਲੇ ਆ। ਸਾਡੇ ਵੱਡੇ ਭਾਜੀ, ਇਹਨਾਂ ਨੂੰ ਮਿਲੋ।
ਸਪੋਰਟਸ ਡਾਇਰੈਕਟ ਲੱਗੀ ਵਾ ਸੇਲ ਨੱਬੇ ਨੱਬੇ ਪਰਸੈਂਟ।
ਕਾਹਦੀ? ਕਾਹਦੇ ਲਈ? ਉਹਦੀ ਕਲੋਥ ਦੀ ਜਾਂ ਬੂਟਾਂ ਦੀ?
ਬੂਟਾਂ ਬਾਟਾਂ ਦੇ, ਬੂਟਾਂ ਦੇ।
ਹੂੰ ਕਰ ਲਓ।
ਲੋ ਜੀ, ਹੁਣ ਭਾਜੀ ਨੇ ਫੜ ਲਿਆ ਆ ਰੋਲ।
ਰੋਲਰ ਵਾਲਾ ਮੂਵ ਕਾਹਦੇ ਨਹੀਂ ਹੁੰਦਾ ਪਿਆ? ਹਾਂ, ਹੁਣ ਹੋਇਆ।
ਪਹਿਲਾਂ ਵਿੱਕੀ ਨੇ ਆ ਕੀਤਾ ਇੰਨਾ ਕੁ, ਤੇ ਕੁਰਸੀ ਛੋਟੀ ਕਰਕੇ ਨਹੀਂ ਹੋਇਆ। ਲਓ ਜੀ, ਭਾਜੀ ਨੇ ਇੱਕ ਮਿੰਟ 'ਚ ਕਰਤਾ। ਲਓ ਜੀ, ਇੱਧਰ ਹੋ ਗਿਆ, ਹੁਣ ਇੱਧਰ ਕਰਦੇ ਪਏ। ਸਾਰੀ ਖਰਾਬ ਹੋਈ ਥੱਲੇ ਕੰਧ। ਉਹਦੀ ਸਫਾਈ ਹੋ ਰਹੀ ਆ, ਪੇਂਟ ਹੋ ਗਿਆ, ਇੱਕ ਕੋਟ ਵੱਜਾ ਹਲੇ।
ਹੈ।
ਸੋ ਦੇਖੋ, ਵਾਲ ਸਾਡੀ ਚਮਕ ਗਈ ਆ ਸਾਰੀ, ਸਹੀ ਲੱਗ ਰਹੀ ਆ ਨਾ? ਸਾਰੀ ਚਮਕ ਗਈ ਆ। ਬਹੁਤ ਜ਼ਿਆਦਾ ਖਰਾਬ ਹੋ ਗਈ ਸੀ ਇਹ ਸਾਰੀ ਵਾਲ ਤੇ ਉੱਪਰੋਂ ਰੂਫ, ਹੁਣ ਸਹੀ ਹੋ ਗਈ ਆ। ਇੱਕ ਕੋਟ ਹੀ ਮਾਰਿਆ ਹਜੇ, ਇੱਕ ਕੋਟ ਵਿੱਕੀ ਫਿਰ ਸੰਡੇ ਵਾਲੇ ਦਿਨ ਮਾਰਨਗੇ।